ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਆ ਆਪਾਂ ਲੱਗੇ ਆ ਜੀ ਬਾਥਰੂਮ 'ਚ tale ਲਾਉਣ। ਇਹ ਆਪਾਂ ਆਪਣੇ ਘਰੇ ਹੀ ਆ, ਕੋਠੀ 'ਚ ਲੱਗੇ ਲਾਉਣ। ਤੇ ਇਹ ਆਪਾਂ ਇੱਕ ਕੰਧ ਲਾਉਣੀ ਆ ਬਲੈਕ ਤੇ ਤਿੰਨ ਕੰਧਾਂ ਵਾਈਟ ਲਾਉਣੀਆਂ ਵਾ। ਤੇ ਆਹ ਪੱਟੀ ਆਪਾਂ ਪਹਿਲਾਂ ਮਾਰਾਂਗੇ ਥੱਲੜੀ। ਤੇ ਲਓ ਜੀ, ਇਹ ਪੱਟੀ ਆਪਣੀ ਹੋ ਗਈ ਕੰਪਲੀਟ, ਪਹਿਲੀ ਜਿਹੜੀ ਘੇਰਾ ਬੰਨਾ ਆਪਾਂ ਲਾਤਾ ਵਾ। ਤੇ ਹਾਂਜੀ, ਇਹ ਆਪਾਂ ਲਾਉਣੀ ਹੈ ਜੀ tale ਕੈਮੀਕਲ ਦੇ ਨਾਲ। ਤੇ ਕਈ ਤਾਂ ਇਹਨੂੰ ਕਹਿੰਦੇ ਆ ਕੰਘੀ ਤੇ ਕਈ ਕਹਿੰਦੇ ਗਰਮਾਲਾ, ਲੋਹੇ ਦਾ ਝਰੀ ਵਾਲਾ ਗਰਮਾਲਾ ਹੁੰਦਾ ਹੈ। ਅੱਗੇ ਤੁਸੀਂ ਵੀਡੀਓ 'ਚ ਵੇਖੇ ਆਪਣੀਆਂ 'ਚ ਕਈਆਂ 'ਚ। ਇਹ ਆਪਾਂ ਤੋੜ ਕੰਪਲੀਟ ਹੀ ਲਾਉਣੀ ਆ। ਵੀ ਕਈ ਤਾਂ ਹੁੰਦੇ ਆ ਅੱਧ 'ਚ ਲਾਉਂਦੇ ਆ ਵੀ 8-8 ਫੁੱਟ ਤੱਕ, ਜਿੱਥੋਂ ਤੱਕ ਚੁਗਾਠ ਹੁੰਦੀ ਆ ਉਨੀ ਕੁ ਲਾ ਆਉਂਦੇ, ਤਾਂ ਨਹੀਂ। ਤੇ ਹੈ ਤਾਂ ਬੜਾ ਤਕੜਾ ਵਾ, ਮੰਨ ਲਓ ਵੀ 11 11.5 ਫੁੱਟ ਆਉਣਾ ਤਾਂ ਨੂੰ। ਤੇ ਇੰਨਾ ਵੀ ਉਹ ਤੋੜ ਤੱਕ ਲੱਗੀ ਹੋਵੇ ਇੰਨਾ, ਫਿਰ ਉਹ ਰੰਗ ਰੁੰਗ ਦਾ ਕੰਮ ਨਿਬੜ ਜਾਂਦਾ ਵੀ ਸਲਾਹ ਸਲੂਹ ਜਿਹੜੀ ਹੁੰਦੀ ਹੈ ਉਹਦਾ ਕੰਮ ਖਤਮ ਹੋ ਜਾਂਦਾ। ਤੇ ਛੱਤ ਹੀ ਆ ਇਕੱਲੀ ਰੰਗ ਵਾਲੀ ਰਹਿ ਜਾਣੀ ਆ। ਚਲੋ ਛੱਤ ਕੀਤੀ ਹੋਊ ਤੇ ਉਹ ਕਿੰਨਾ ਚਿਰ ਲੋੜ ਹੀ ਨਹੀਂ ਉਹਨੂੰ। ਇਹ ਪੀਸ ਵੱਡੇ ਆ ਜੀ 2 ਬਾਈ 4 ਦੇ। ਤੇ ਲਾਉਣੇ ਤਾਂ ਬੜੇ ਔਖੇ ਆ, ਤੇ ਪਰ ਹੁਣ ਅੱਜ ਕੱਲ੍ਹ ਜ਼ਿਆਦਾ ਇਹੋ ਹੀ ਚੱਲਦੇ ਆ, ਨਿੱਕੇ ਘੱਟ ਚੱਲਦੇ ਆ। ਪਹਿਲੋਂ ਜ਼ਿਆਦਾ ਚੱਲਦੇ ਸੀ ਫੁੱਟ ਬਾਈ ਡੇਢ ਦੇ ਜਾਂ ਉਦੋਂ ਛੋਟੇ ਫੁੱਟ ਬਾਈ 2 ਦੇ। ਇਹ ਲਾਉਣੀ ਤਾਂ ਥੋੜ੍ਹੀ ਜਿਹੀ ਔਖੀ ਆ, ਤੇ ਪਰ ਇੰਨਾ ਵੀ ਲੱਗੀ ਸਾਡੀ ਸੋਹਣੀ ਲੱਗਦੀ ਆ। ਇਹ ਦੋਵੇਂ ਜਿਹੜੀ ਵਾਈਟ ਆ ਉਹ 'ਚ ਵੀ ਰੇਸ਼ੇ ਆ ਤੇ ਜਿਹੜੀ ਬਲੈਕ ਇਹ 'ਚ ਵੀ ਰੇਸ਼ੇ ਆ, ਰੇਸ਼ਿਆਂ ਵਾਲੀਆਂ ਟਾਈਲਾਂ ਨੇ। ਤੇ ਨਾਲ ਆਪਣਾ ਛੋਟਾ ਬੇਲੀ ਲੱਗਾ ਫੌਜੀ, ਇਹ ਹੈ ਛੁੱਟੀ ਤੇ ਇਹਨੂੰ ਮੈਂ ਕਿਹਾ ਚੱਲ ਆਪਾਂ ਬੰਦਾ ਕੀ ਲਾਉਣਾ ਵਾ। ਤੇ ਦੋਵੇਂ ਜਣੇ ਲੱਗੇ ਰਹਿੰਦੇ, ਚਲੋ ਹੌਲੀ ਹੌਲੀ ਜਿੰਨਾ ਕੁ ਨਿਬੜ ਗਿਆ ਕਰ ਲਿਆ। ਘਰ ਦੇ ਕੰਮ ਦਾ ਇਹੋ ਹੀ ਹੁੰਦਾ, ਕਿਤੇ ਬਹਿ ਗਏ ਤੇ ਕਿਤੇ ਲੱਗ ਪਏ।
ਲਓ ਜੀ, ਇਹ ਆਪਾਂ ਉੱਤੇ ਇੱਕ ਵਾਰ ਹੋਰ ਚੁੱਕਤਾ ਵਾ। ਪਹਿਲੀ ਜਿਹੜੀ ਪੱਟੀ ਉਹ ਆਪਣੀ ਸਾਰੀ ਘੇਰੇ ਬੰਨੇ ਕੰਪਲੀਟ ਹੋ ਗਈ ਹੈ। ਤੇ ਇਹ ਹੁਣ ਆਪਾਂ ਆਹ ਜਿਹੜੀ ਕੰਧ ਬਲੈਕ ਵਾਲੀ ਇਹ ਚੁੱਕ ਰਹੇ ਹਾਂ, ਇਹ ਦੋ ਵਾਰ ਇਹਦੇ ਲੱਗ ਗਏ ਆ। ਰੇਸ਼ੇ ਵੀ ਇਹਦੇ ਉਲਟ ਪੁਲਟ ਜਿਹੇ ਆ, ਕੋਈ ਸਿੱਧੀ ਕੋਈ ਲਾਈਨ ਮਿਲ ਨਹੀਂ ਰਹੀ ਇੱਕ ਦੂਜੇ ਦੇ ਨਾਲ। ਤੇ ਵੇਖਣ ਨੂੰ ਐਂ ਲੱਗਦਾ ਜਿਵੇਂ ਕਿਤੇ ਪੁੱਠੀ ਸਿੱਧੀ ਲੱਗ ਗਈ ਹੁੰਦੀ, ਪਰ ਇਹਦੇ ਹੇਠਾਂ ਤੀਰ ਦਾ ਨਿਸ਼ਾਨ ਹੁੰਦਾ, ਆਪਾਂ ਉਸ ਹਿਸਾਬ ਨਾਲ ਲਾਈ ਦੀ ਆ ਉਹ ਵੇਖ ਕੇ। ਤੇ ਹਾਂਜੀ, ਆਹ ਆਪਣੀ ਦੂਜੀ ਸਾਈਡ ਆ। ਇਹ ਤਿੰਨੇ ਕੰਧਾਂ ਵਾਈਟ ਆ, ਵਿੱਚ ਦੋ ਬੂਹੇ ਆ ਜਾਂਦੇ ਆ। ਕੀ ਅੱਗ ਲੱਗ ਗਈ। ਹਾਂਜੀ, ਇਹ ਜਿਹੜੀ ਪਲੇਟ ਵੱਡੀ ਆ, ਇਹ ਮਤਲਬ ਕਿ ਕੰਧਾਂ ਕੁੰਧਾਂ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ ਐਨ ਸਾਲ ਦੇ ਵਿੱਚ, ਫਿਰ ਬਹੁਤ ਵਧੀਆ ਲੱਗਦੀ ਆ ਤੇ ਫਿਰ ਇੰਨਾ ਕਪਾਅ ਵੀ ਨਹੀਂ ਹੁੰਦਾ ਇਹਦਾ। ਜੇ ਹੁਣ ਕੰਧਾਂ 'ਚ ਫਰਕ ਹੁੰਦਾ, ਕਈਆਂ ਥਾਵਾਂ 'ਤੇ ਸਮਾਨ ਜਿਹੜਾ ਮਸਾਲਾ ਵੱਧ ਪੈਂਦਾ ਵਾ, ਕਈਆਂ ਥਾਵਾਂ 'ਤੇ ਥੱਲੋਂ ਘੱਟ ਪੈਂਦਾ, ਵੀ ਇਹ ਬਿਲਕੁਲ ਐਨ ਗਜ ਦੇ ਵਿੱਚ ਕੰਧ ਪਲਾਸਟਰ ਕੀਤੀ ਹੋਣੀ ਚਾਹੀਦੀ ਹੈ, ਫਿਰ ਇਹਨਾਂ ਵੀ ਟੱਕ ਟੁੱਕ ਨਹੀਂ ਕੋਈ ਪੈਂਦਾ। ਤੇ ਇੱਥੇ ਆਪਣੀਆਂ ਦੋ ਕੁ ਕੰਧਾਂ ਦਾ ਸਹੀ ਸੀ, ਬਾਕੀ ਦੋਵਾਂ 'ਚ ਵਾਹਵਾ ਫਰਕ ਸੀ। ਤੇ ਚਲੋ ਠੀਕ ਆ ਜੀ, ਤੁਸੀਂ ਵੇਖੋ ਵੀਡੀਓ ਤੇ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ।